ਤੱਤੇ ਤੱਤੇ ਤੱਤੇ। ਐਕਸ ਐਮਐਲਏ ਸ਼ੀਤਲ ਅੰਗੁਰਾਲ ਦੇ ਦਫ਼ਤਰ ਦੀ ਕੁਝ ਦੂਰੀ ਤੇ ਨਾਲਾ ਪਿੰਡ ਦੇ ਵਿੱਚ ਇੱਕ ਜ਼ੋਰਦਾਰ ਧਮਾਕੇ ਤੋਂ ਬਾਅਦ ਮੌਕੇ ਤੇ ਪਹੁੰਚੇ SHO ਸਾਹਿਬ ਭੀੜ ਤੇ ਹੋ ਗਏ ਤੱਤੇ, ਕਿਉਂਕਿ ਉਹਨਾਂ ਦਾ ਇਲਜ਼ਾਮ ਸੀ ਕਿ ਭੀੜ ਤਮਾਸ਼ਬੀਨਾਂ ਦੀ ਇਕੱਠੀ ਹੋ ਗਈ ਹੈ, ਸੈਲਫੀਆਂ ਲੈ ਰਹੀ ਹੈ ਔਰ ਇੰਨਾ ਜਾਮ ਲੱਗ ਗਿਆ ਕਿ ਉਹਨਾਂ ਨੂੰ ਮੌਕੇ ਤੇ ਪਹੁੰਚਣ ਲਈ ਦੋ ਕਿਲੋਮੀਟਰ ਤੁਰਨਾ ਪੈ ਗਿਆ। ਤੁਸੀਂ ਆਪ ਹੀ ਸੁਣ ਲਵੋ ਕਿਵੇਂ ਲਾਈ SHO ਨੇ ਲੋਕਾਂ ਦੀ ਕਲਾਸ। DAINIKMAIL PUNJABI TV ਦੇ ਲਈ ਜਲੰਧਰ ਤੋਂ ਵਰਿੰਦਰ ਸਿੰਘ ਦੀ ਰਿਪੋਰਟ।
ਮੈਂ SHO ਲਾਂਬੜਾ ਤੁਹਾਨੂੰ ਹਦਾਇਤ ਕਰਦਾ ਵੀ ਆਪਣੇ ਆਪਣੇ ਘਰਾਂ ਨੂੰ ਚੱਲ ਜਾਓ। ਹਾਲਾਤ ਜੰਗ ਵਾਲੇ ਬਣੇ ਹੋਏ, ਇਸ ਕਰਕੇ ਤੁਸੀਂ ਆਪਣੇ ਘਰਾਂ ਵਿੱਚ ਮਹਿਫੂਜ਼ ਰਹੋ। ਇਸ ਕਰਕੇ ਨਾ ਜਿ- ਜਿੱਥੇ ਵੀ ਕੋਈ ਬੰਬ ਨਾ ਤੁਹਾਨੂੰ ਚੀਜ਼ ਮਿਲਦੀ, ਤੁਸੀਂ ਤੁਸੀਂ ਥਾਣੇ ਇਤਲਾਹ ਜ਼ਰੂਰ ਕਰੋ, ਪਰ ਇਕੱਠੇ ਨਾ ਹੋਵੋ, ਠੀਕ ਹੈ?
ਉਹ ਗੱਲ ਸੁਣ ਲਓ ਯਾਰ
ਇਕੱਠੇ ਤੁਸੀਂ ਨਾ ਹੋਵੋ।
ਜੀ, ਮੈਂ ਉੱਪਰ ਦੀ ਆਇਆ ਮੈਂ ਬੜੀ, ਅਸੀਂ ਦੋ ਘੰਟੇ ਹੋ ਗਏ ਸਾਨੂੰ, ਪੌਣੇ ਦੋ ਘੰਟੇ। ਇਹ ਤਾਂ ਬਹੁਤ ਵੱਡਾ ਸੀ ਟੋਆ, ਪਰ ਜਨਤਾ ਨਹੀਂ ਮੰਨਦੀ। ਪੁਲਿਸ ਪ੍ਰਸ਼ਾਸਨ ਨੂੰ ਇੰਨਾ ਚਿਰ ਹੋ ਗਿਆ ਕਿ ਇਹਨੂੰ ਕੋਈ ਪੁਲਿਸ ਵਾਲਾ ਆਈ ਇੱਥੇ ਪਹੁੰਚਣ ਡਿਆ।
ਉਹ ਪਿੱਛੇ ਜਾਮ ਲੱਗਾ ਗਿਆ, ਮੈਨੂੰ ਵੀਹ ਮਿੰਟ ਹੋ ਗਏ, ਮੈਨੂੰ ਪੱਚੀ ਤੋਂ
ਦੇਖੋ ਜੀ, ਪੌਣੇ ਨੌਂ ਵਜੇ ਦੀ ਘਟਨਾ, ਇੱਥੇ ਪ- ਪ- ਪ੍ਰੈਸ ਆ ਗਈ ਆ, ਪਰ ਪ੍ਰਸ਼ਾਸਨ ਨੇ ਇੱਥੇ ਟੁਕੜੇ ਚੱਕ ਕੇ ਲੈ ਗਏ ਲੋਕ।
ਅਸੀਂ ਪਹੁੰਚ ਗਏ ਹਾਂ, ਅਸੀਂ ਪਹੁੰਚ ਗਏ ਇੱਥੇ ਮੌਕੇ ਤੇ, ਕਿਉਂਕਿ ਰਸ਼ ਬਹੁਤ ਜ਼ਿਆਦਾ, ਪਿੱਛੋਂ ਦੋ ਕੁ ਡੇਢ ਵਜੇ ਮੈਂ ਤੁਹਾਡੇ ਕੋਲ ਪਹੁੰਚ ਗਿਆ। ਸਾਰੀ ਰਾਤ ਅਸੀਂ ਇਸੇ ਆਪਰੇਸ਼ਨ ਦੇ ਵਿੱਚ ਹੀ ਆ। ਇਸ ਕਰਕੇ ਮੇਰੀ ਆਮ ਜਨਤਾ ਨੂੰ ਅਪੀਲ ਆ ਕਿ ਜਿੱਥੇ ਵੀ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਆ, ਤੁਸੀਂ ਆਪੋ ਆਪਣੇ ਘਰਾਂ ਵਿੱਚ ਰਹੋ, ਪ੍ਰਸ਼ਾਸਨ ਇਸ ਚੀਜ਼ ਨੂੰ ਆਪਣੇ ਆਪ ਦੇਖੇਗਾ।
ਸਰ, ਦੇਖਿਆ ਗਿਆ ਕਿ ਲੋਕ ਇਹਨਾਂ ਨੇ ਲੋਕਾਂ ਨੇ ਇੱਥੇ ਆਪ ਵੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਹੈ।
ਥੋੜਾ ਸਾਈਡ ਆ ਜਾਓ ਯਾਰ, ਸਾਈਡ ਆ ਜਾਓ ਪਹਿਲਾਂ, ਸਾਈਡ ਆ ਜਾਓ।
ਕਿਉਂਕਿ ਲੋਕ ਨੇ ਖੁਦ ਹੀ ਹੱਥ ਲਗਾ ਲਗਾ ਕੇ ਦੇਖ ਰਹੇ ਚੀਜ਼ ਨੂੰ ਜੀ, ਜਿੱਦਾਂ
ਲੋਕਾਂ ਨੂੰ ਪਹਿਲਾਂ ਵੀ ਦੱਸਿਆ ਗਿਆ, ਪਹਿਲਾਂ ਵੀ ਡੀਸੀ ਸਾਹਿਬ ਵੱਲੋਂ ਵੀ ਹਦਾਇਤਾਂ ਜਾਰੀ ਹੋ ਗਈਆਂ, ਮੀਡੀਆ ਰਾਹੀਂ ਵੀ ਲੋਕਾਂ ਨੂੰ ਦੱਸਿਆ ਗਿਆ ਆ ਵੀ ਜਿੱਥੇ ਕੋਈ
ਕਿਉਂਕਿ ਲੋਕ ਸੈਲਫੀਆਂ ਖਿੱਚ ਰਹੇ ਆ ਇੱਥੇ ਆ ਕੇ।
ਇਹ ਲੋਕਾਂ ਦੀ ਬਹੁਤ ਵੱਡੀ ਗਲਤੀ ਹੈਗੀ ਆ। ਅਗਰ ਆਪਾਂ ਇਹ ਜਿਹੜੀਆਂ ਸੈਲਫੀਆਂ ਖਿੱਚ ਕੇ ਮੀਡੀਆ ਤੇ ਪਾਵਾਂਗੇ ਤੇ ਜਿਹੜੀ ਸੈਨਾ ਜਿਹੜੀ ਆ, ਉਹ ਸੈਨਾ ਜਿਹੜੀ ਕਹਿ ਰਹੀ ਆ ਵੀ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਤੇ ਇਹ ਫੋਟੋ ਨਹੀਂ ਪਾਉਣੀਆਂ, ਜਿਹੜੇ ਬੰਦੇ ਦੀ ਫੋਟੋ ਸੋਸ਼ਲ ਮੀਡੀਆ ਤੇ ਆ ਗਈ ਇਹਦੀ ਬਣਾ ਕੇ ਬੰਬ ਦੀ ਜਾਂ ਸੈਨਾ ਦੀ ਕਿਸੇ ਵੀ ਚੀਜ਼ ਦੀ, ਉਸ ਤੇ ਕਾਰਵਾਈ ਹੋਣੀ ਹੈ। ਇਸ ਕਰਕੇ ਧਿਆਨ 'ਚ ਰੱਖੋ, ਕਿਤੇ ਵੀ ਬੰਬ ਨੁਮਾ ਕੋਈ ਵੀ ਚੀਜ਼ ਦਿਖਦੀ ਆ ਤੇ ਪੁਲਿਸ ਨੂੰ ਦੱਸੋ। ਬਿਲਕੁਲ ਅਸੀਂ ਤੁਹਾਡੇ ਨਾਲ ਹੈਗੇ ਆ, ਪਰ ਰਸ਼ ਨਾ ਪਾਇਆ ਜਾਵੇ। ਜਿਸ ਜਗ੍ਹਾ ਤੇ ਬੰਬ ਡਿੱਗਦਾ ਉੱਥੇ ਉੱਥੇ ਰਸ਼ ਨਾ ਕੀਤਾ ਜਾਵੇ, ਕਿਉਂਕਿ ਇਹ ਆਪਾਂ ਹਾਂ ਇਹ ਇਹ ਲੋਕਾਂ ਨੂੰ ਘਰਾਂ ਚੋਂ ਨਿਕਲਣਾ ਨਹੀਂ ਚਾਹੀਦਾ।
काफी क्राउड देखने को मिल रहा है, काफी लोग जहाँ पर इकट्ठे हैं।
ਹਦਾਇਤ ਕੀਤੀ ਲੋਕਾਂ ਨੂੰ ਵੀ ਘਰਾਂ ਚੋਂ ਨਾ ਨਿਕਲਣ। ਇਹ ਕੰਮ ਪੁਲਿਸ ਦਾ ਤੇ ਸੈਨਾ ਦਾ ਰਲ ਕੇ ਕਰਨ ਵਾਲਾ ਕੰਮ ਆ, ਲੋਕਾਂ ਦਾ ਕੰਮ ਆ ਹਜੂਮ ਇਕੱਠਾ ਕਰਨਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਤੁਹਾਡੇ ਜਾਨ ਮਾਲ ਦੀ ਰਾਖੀ ਦੀ ਹਿਫਾਜ਼ਤ ਵਾਸਤੇ ਅਸੀਂ ਦਿਨ ਰਾਤ ਜਾਗਦੇ ਹਾਂ, ਸਾਡੇ ਤੇ ਯਕੀਨ ਕਰੋ। ਇੱਕ ਜਗ੍ਹਾ ਨਹੀਂ, ਕਈ ਜਗ੍ਹਾ ਇੰਸੀਡੈਂਟ ਹੁੰਦੇ ਨੇ, ਕਈ ਵਾਰ ਅਸੀਂ ਆਉਣ ਵਿੱਚ ਲੇਟ ਹੋ ਜਾਂਦੇ ਹਾਂ। ਇਹਨੂੰ ਕੋਈ ਤੁਸੀਂ ਇਸ਼ੂ ਨਹੀਂ ਬਣਾਉਣਾ, ਤੁਸੀਂ ਸਾਡੇ ਨਾਲ ਸਹਿਯੋਗ ਦੇਣਾ ਦਿਨ ਰਾਤ।
सेना के साथ बातचीत हुई आपकी?
ਇੱਕ
ਸੀਨੀਅਰ ਅਫਸਰਾਂ ਨਾਲ ਗੱਲ ਕਰ ਲਈ ਹੈ, ਉਹਨਾਂ ਦੀ ਸੈਨਾ ਦੇ ਨਾਲ ਗੱਲ ਹੋ ਜਾਣੀ ਆ। ਇਸ ਕਰਕੇ ਤੁਹਾਨੂੰ ਵੀ, ਮੀਡੀਆ ਵਾਲੇ ਵੀ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਲੋਕਾਂ ਨੂੰ ਅਪੀਲ ਕਰੋ ਆਪਣੇ ਜਰੀਏ ਵੀ ਜਿੱਥੇ ਕਿ ਵੀ ਕੋਈ ਐਸੀ ਚੀਜ਼ ਦਿਖਦੀ ਉੱਥੇ ਉਹ ਬਿਲਕੁਲ ਨਾ ਆਉਣ, ਆਪਣੇ ਘਰਾਂ 'ਚ ਮਹਿਫੂਜ਼ ਰਹਿਣ।
ਇਸ ਵੇਲੇ ਦੇਖਿਆ ਗਿਆ ਜਿਹੜੀ ਸੋਸ਼ਲ ਮੀਡੀਆ ਤੇ ਲੋਕ ਆਪਣੀਆਂ ਫੋਟੋਆਂ ਲੈ ਕੇ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਕਰਨਗੀਆਂ।
अपना की अपना क्या नाम है, किस थाने से है?
ਮੈਂ ਸੀ sub inspector Balvir Singh S H O Lambra, ਹਾਂਜੀ, ਮੈਨੂੰ ਸਰਪੰਚ ਸਾਹਿਬ ਜਿਹੜੇ ਨੇ ਆਪਣੇ ਅਹ, ਯਸ਼ਪਾਲ ਜੀ ਇਹ ਨਾਲਾਂ ਤੋਂ, ਇਹਨਾਂ ਨੇ ਫੋਨ ਕੀਤਾ ਸੀਗਾ ਮੈਨੂੰ ਤੇ ਫਿਰ ਮੈਂ ਇੱਥੇ ਪਹੁੰਚਿਆ, ਪਰ ਰਸ਼ ਬਹੁਤ ਜ਼ਿਆਦਾ, ਦੋ ਕਿਲੋਮੀਟਰ ਤੇ ਪਿੱਛੇ ਜਾਮ ਲੱਗਾ ਹੋਇਆ, ਮੈਂ ਤੁਰ ਕੇ ਆਇਆ ਇੱਥੇ। ਇਸ ਕਰਕੇ ਮੇਰੀ ਆਮ ਜਨਤਾ ਨੂੰ ਅਪੀਲ ਆ, ਬੇਨਤੀ ਆ ਵੀ ਆਪਣੇ ਆਪਣੇ ਘਰਾਂ 'ਚ ਚੱਲ ਜਾਓ। ਇਹ ਜੇ ਹਾਲਾਤ ਗਾਂਹ ਵੀ ਹੋ ਸਕਦੇ ਆ, ਤੁਸੀਂ ਬਿਲਕੁਲ ਉਸ ਜਗ੍ਹਾ ਤੇ ਪਹੁੰਚਣਾ ਨਹੀਂ।
SHO ਸਾਹਿਬ, ਲੋਕ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਇੱਥੇ ਪਹੁੰਚ ਰਹੇ ਆ।
ਨਹੀਂ, ਉਹਨਾਂ ਨੂੰ ਤੁਸੀਂ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਇਹ ਮੀਡੀਆ ਦੇ ਜ਼ਰੀਏ ਇਹ ਸਾਰਾ ਜਿਹੜਾ ਆ ਮਸਲਾ ਬਹੁਤ ਛੇਤੀ ਹੀ ਲੋਕਾਂ ਦੇ ਸਾਹਮਣੇ ਆ ਸਕਦਾ। ਤੁਸੀਂ ਬਹੁਤ ਹੀ ਤੁਹਾਡੇ ਅੱਗੇ ਮੈਂ ਅਪੀਲ ਕਰਦਾ ਵੀ ਆਪਣੇ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਤੁਸੀਂ ਇਹ ਹਦਾਇਤ ਕਰੋ, ਲੋਕਾਂ ਨੂੰ ਤੁਸੀਂ ਇਹ ਸਮਝਾਓ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਮਹਿਫੂਜ਼ ਰਹਿਣ।
ਆਜੋ, ਸਾਈਡ ਆ ਜਾਓ। ਉਸ ਜਗ੍ਹਾ ਦਾ ਮਾਹੌਲ।